ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਦਾ ਨਾਮ ਹੈ ਅਲਾਂਭਾ ਉਸ ਰੱਬ ਤਾਈਂ। ਸੱਜਣਾ ਤੈਨੂੰ ਦੇਵਾਂ ਅਲਾਂਭਾ, ਫੇਰ ਦੁਬਾਰਾ ਕਹਿਣਾ ਨਹੀਂ। ਸੱਜਣਾ ਤੈਨੂੰ ਦੇਵਾਂ ਅਲਾਂਭਾ, ਫੇਰ ਦੁਬਾਰਾ ਕਹਿਣਾ ਨਹੀਂ। ਭੇਤ ਭਰੀ ਇਸ ਉਲਝੀ ਜਿੰਦ ਨੂੰ ਜੇ ਤੂੰ ਹੁਣ ਸੁਲਝਾਣਾ ਨਹੀਂ। ਸੱਜਣਾ ਤੈਨੂੰ ਦੇਵਾਂ ਅਲਾਂਭਾ, ਫੇਰ ਦੁਬਾਰਾ ਕਹਿਣਾ ਨਹੀਂ। ਤੇਰੀਆਂ ਰਹਿਮਤਾਂ ਨੂੰ ਕਰਾਂ ਮੈਂ ਸਜਦਾ, ਤੇਰੀਆਂ ਰਹਿਮਤਾਂ ਨੂੰ ਕਰਾਂ ਮੈਂ ਸਜਦਾ, ਹੋਰ ਕਿਸੇ ਨੂੰ ਕਹਿਣਾ ਨਹੀਂ। ਦੁਨੀਆ ਦੀਆਂ ਨਜ਼ਰਾਂ ਵਿੱਚ ਡਿੱਗ ਕੇ ਅੱਛਾ ਲੱਗਦਾ ਰਹਿਣਾ ਨਹੀਂ। ਸੱਜਣਾ ਤੈਨੂੰ ਦੇਵਾਂ ਅਲਾਂਭਾ, ਫੇਰ ਦੁਬਾਰਾ ਕਹਿਣਾ ਨਹੀਂ। ਤੁਰ ਜਾਣਾ ਇਸ ਦੁਨੀਆ ਨੂੰ ਛੱਡ ਕੇ, ਫੇਰ ਦੁਬਾਰਾ ਆਣਾ ਨਹੀਂ। ਮੱਚਦੀਆਂ ਦੇਖ ਸਿਵੇ ਦੀਆਂ ਲਾਟਾਂ, ਮੱਚਦੀਆਂ ਦੇਖ ਸਿਵੇ ਮੇਰੇ ਦੀਆਂ ਲਾਟਾਂ, ਸੱਜਣਾ ਧਾਹਾਂ ਮਾਰ ਕੇ ਰੋਣਾ ਨਹੀਂ। ਸੱਜਣਾ ਤੈਨੂੰ ਦਵਾਂ ਅਲਾਂਭਾ, ਫੇਰ ਦੁਬਾਰਾ ਕਹਿਣਾ ਨਹੀਂ। ਭੇਤ ਭਰੀ ਇਸ ਉਲਝੀ ਜਿੰਦ ਨੂੰ ਜੇ ਤੂੰ ਹੁਣ ਸੁਲਝਾਣਾ ਨਹੀਂ। ਸੱਜਣਾ ਤੈਨੂੰ ਦੇਵਾਂ ਅਲਾਂਭਾ, ਫੇਰ ਦੁਬਾਰਾ ਕਹਿਣਾ ਨਹੀਂ। ਭੁੱਲਿਆ ਤੈਨੂੰ ਕੁੱਲ ਜ਼ਮਾਨਾ, ਭੁੱਲਿਆ ਤੈਨੂੰ ਕੁੱਲ ਜ਼ਮਾਨਾ, ਮੈਂ ਤਾਂ ਦਿਲੋਂ ਭੁਲਾਵਾਂ ਨਾ। ਭੁੱਲਿਆ ਤੈਨੂੰ ਕੁੱਲ ਜ਼ਮਾਨਾ, ਮੈਂ ਤਾਂ ਦਿਲੋਂ ਭੁਲਾਵਾਂ ਨਾ। ਕੰਜਰਾਂ ਦੇ ਇੱਥੇ ਲੱਗਣ ਮੇਲੇ, ਕੰਜਰਾਂ ਦੇ ਇੱਥੇ ਲੱਗਣ ਮੇਲੇ, ਸ਼ਹੀਦ ਤੋਂ ਘੱਟ ਕਹਾਂਦੇ ਨਹੀਂ। ਭੁੱਲਿਆ ਤੈਨੂੰ ਕੁੱਲ ਜ਼ਮਾਨਾ, ਭੁੱਲਿਆ ਤੈਨੂੰ ਕੁੱਲ ਜ਼ਮਾਨਾ, ਮੈਂ ਤਾਂ ਦਿਲੋਂ ਭੁਲਾਂਦਾ ਨਹੀਂ। ਕੰਜਰਾਂ ਦੇ ਇੱਥੇ ਲੱਗਣ ਮੇਲੇ, ਸ਼ਹੀਦ ਤੋਂ ਘੱਟ ਕਹਾਂਦੇ ਨਹੀਂ। ਭਗਤ ਸਿੰਘ, ਕਰਤਾਰ ਸਰਾਭਾ, ਕਿਸੇ ਨੂੰ ਇੱਥੇ ਯਾਦ ਨਹੀਂ। ਭਗਤ ਸਿੰਘ, ਕਰਤਾਰ ਸਰਾਭਾ, ਕਿਸੇ ਨੂੰ ਇੱਥੇ ਯਾਦ ਨਹੀਂ। ਤੱਤੀਆਂ ਤਵੀਆਂ, ਤੱਤੀ ਰੇਤਾ, ਚਾਂਦਣੀ ਚੌਂਕ ਵੀ ਵਿੱਚ ਖਿਆਲਾਂ ਆਇਆ ਨਹੀਂ। ਗੜ੍ਹੀ ਚਮਕੌਰ ਸਰਹੰਦ ਦਾ ਸਾਕਾ, ਗੜ੍ਹੀ ਚਮਕੌਰ ਸਰਹੰਦ ਦਾ ਸਾਕਾ, ਮਾਂ ਗੁਜਰੀ ਤੇ ਕਿੰਜ ਹੈ ਗੁਜਰੀ, ਮਾਂ ਗੁਜਰੀ ਤੇ ਕਿੰਜ ਹੈ ਗੁਜਰੀ, ਵੀਰੋ ਕਦੀ ਭੁਲਾਣਾ ਨਹੀਂ। ਦਸ਼ਮੇਸ਼ ਪਿਤਾ ਜਿਹਾ ਬਾਪੂ ਸੱਜਣੋ, ਮੁੜ ਮੁੜ ਇੱਥੇ ਆਣਾ ਨਹੀਂ। ਸੱਜਣਾ ਤੈਨੂੰ ਦਵਾਂ ਅਲਾਂਭਾ, ਫੇਰ ਦੁਬਾਰਾ ਕਹਿਣਾ ਨਹੀਂ। ਤੁਰ ਜਾਣਾ ਇਸ ਦੁਨੀਆ ਨੂੰ ਛੱਡ ਕੇ, ਫੇਰ ਦੁਬਾਰਾ ਆਣਾ ਨਹੀਂ। ਸੱਜਣਾ ਤੈਨੂੰ ਦਵਾਂ ਅਲਾਂਭਾ, ਫੇਰ ਦੁਬਾਰਾ ਕਹਿਣਾ ਨਹੀਂ। ਆਪਣਾ ਕਹਿ ਕਹਿ ਲੁੱਟਦੀ ਦੁਨੀਆ, ਆਪਣਾ ਕਹਿ ਕਹਿ ਲੁੱਟਦੀ ਦੁਨੀਆ, ਤਰਸ ਕਿਸੇ ਨੂੰ ਆਂਦਾ ਨਹੀਂ। ਆਪਣਾ ਕਹਿ ਕਹਿ ਲੁੱਟਦੀ ਦੁਨੀਆ, ਤਰਸ ਕਿਸੇ ਨੂੰ ਆਂਦਾ ਨਹੀਂ। ਆਪਣੀਆਂ ਅੱਖੀਆਂ ਦੇ ਕੀਮਤੀ ਮੋਤੀ, ਆਪਣੀਆਂ ਅੱਖੀਆਂ ਦੇ ਕੀਮਤੀ ਮੋਤੀ, ਮਤਲਬ ਖੋਰ ਜ਼ਮਾਨੇ ਤਾਈਂ ਐਵੇਂ ਹੁਣ ਬਰਸਾਣਾ ਨਹੀਂ। ਮਤਲਬ ਹੋਵੇ ਤਾਂ ਸ਼ਹਿਦ ਤੋਂ ਮਿੱਠੇ, ਮਤਲਬ ਹੋਵੇ ਤਾਂ ਸ਼ਹਿਦ ਤੋਂ ਮਿੱਠੇ, ਕੰਮ ਪੈਣ ਤੇ ਕੋਈ ਬੁਲਾਂਦਾ ਨਹੀਂ। ਮਤਲਬ ਹੋਵੇ ਤਾਂ ਸ਼ਹਿਦ ਤੋਂ ਮਿੱਠੇ, ਕੰਮ ਪੈਣ ਤੇ ਕੋਈ ਬੁਲਾਂਦਾ ਨਹੀਂ। ਕਲਯੁਗ ਦੇ ਵਿੱਚ ਸਭ ਰਿਸ਼ਤੇ ਨਾਤੇ, ਕਲਯੁਗ ਦੇ ਵਿੱਚ ਸਭ ਰਿਸ਼ਤੇ ਨਾਤੇ, ਬਿਨਾਂ ਮਤਲਬ ਕੋਈ ਨਿਭਾਂਦਾ ਨਹੀਂ। ਕਲਯੁਗ ਦੇ ਵਿੱਚ ਸਭ ਰਿਸ਼ਤੇ ਨਾਤੇ, ਬਿਨਾਂ ਮਤਲਬ ਕੋਈ ਨਿਭਾਂਦਾ ਨਹੀਂ। ਮਿੱਤਰ ਸੱਜਣ ਭੈਣ ਭਰਾਵਾਂ, ਮਿੱਤਰ ਸੱਜਣ ਭੈਣ ਭਰਾਵਾਂ, ਮਾਸੀ ਮਾਮੇ ਭੂਆ ਫੁੱਫੜ, ਹੁਣ ਰੁੱਸ ਕੇ ਕੋਈ ਦਿਖਾਂਦਾ ਨਹੀਂ। ਮਿੱਤਰ ਸੱਜਣ ਭੈਣ ਭਰਾਵਾਂ, ਮਾਸੀ ਮਾਮੇ ਭੂਆ ਫੁੱਫੜ, ਹੁਣ ਰੁੱਸ ਕੇ ਕੋਈ ਦਿਖਾਂਦਾ ਨਹੀਂ। ਮਨ ਵਿੱਚ ਪਾਲ ਕੇ ਸਾੜਾ ਬੈਠੇ, ਦਿਲ ਵਿੱਚ ਪਾਲ ਕੇ ਸਾੜਾ ਬੈਠੇ, ਬਾਹਰੋਂ ਕੋਈ ਦਿਖਾਂਦਾ ਨਹੀਂ। ਦੇਖ ਦੁਨੀਆ ਦੇ ਰੰਗ ਤਮਾਸ਼ੇ, ਦੇਖ ਦੁਨੀਆ ਦੇ ਰੰਗ ਤਮਾਸ਼ੇ, ਹੁਣ ਕੋਈ ਮੇਰੇ ਮਨ ਨੂੰ ਭਾਂਦਾ ਨਹੀਂ। ਦੇਖ ਦੁਨੀਆ ਦੇ ਰੰਗ ਤਮਾਸ਼ੇ, ਹੁਣ ਕੋਈ ਮੇਰੇ ਮਨ ਨੂੰ ਭਾਂਦਾ ਨਹੀਂ। ਸੱਜਣਾ ਤੈਨੂੰ ਦੇਵਾਂ ਅਲੰਭਾ, ਫੇਰ ਦੁਬਾਰਾ ਕਹਿਣਾ ਨਹੀਂ। ਭੇਤ ਭਰੀ ਇਸ ਉਲਝੀ ਜਿੰਦ ਨੂੰ ਜੇ ਤੂੰ ਹੁਣ ਸੁਲਝਾਣਾ ਨਹੀਂ। ਸੱਜਣਾ ਤੈਨੂੰ ਦੇਵਾਂ ਅਲੰਭਾ, ਫੇਰ ਦੁਬਾਰਾ ਕਹਿਣਾ ਨਹੀਂ। ਦੁਨੀਆ ਦੇ ਵਿੱਚ ਕਮੀ ਨਹੀਂ, ਦੁਨੀਆ ਦੇ ਵਿੱਚ ਕਮੀ ਨਹੀਂ ਇਨਸਾਨੀਅਤ ਅਤੇ ਪਿਆਰਾਂ ਦੀ। ਦੁਨੀਆ ਦੇ ਵਿੱਚ ਕਮੀ ਨਹੀਂ ਇਨਸਾਨੀਅਤ ਅਤੇ ਪਿਆਰਾਂ ਦੀ। ਕਾਲਾ ਸ਼ਰਮਾ, ਰੌਕੀ, ਭਿੰਦਾ, ਪ੍ਰਿੰਸ ਵਰਗੇ ਸੱਜਣਾ ਕੋਈ ਯਾਰ ਨਹੀਂ। ਦੁਨੀਆ ਦੇ ਵਿੱਚ ਕਮੀ ਨਹੀਂ ਇਨਸਾਨੀਅਤ ਅਤੇ ਪਿਆਰਾਂ ਦੀ। ਕਾਲਾ ਸ਼ਰਮਾ, ਰੌਕੀ, ਭਿੰਦੇ, ਪ੍ਰਿੰਸ ਵਰਗੇ ਸੱਜਣਾ ਕੋਈ ਯਾਰ ਨਹੀਂ। ਜੁਗ ਜੁਗ ਜੀਵਨ ਸਦਾ ਇਹ ਹਰਮਨ, ਜੁਗ ਜੁਗ ਜੀਵਨ ਸਦਾ ਇਹ ਹਰਮਨ, ਜੱਸੀ ਪਿਓ ਭਰਾਵਾਂ ਵਰਗੀ ਕੋਈ ਯਾਰੀ ਨਹੀਂ। ਜੱਸੀ ਪਿਓ ਭਰਾਵਾਂ ਵਰਗੀ ਕੋਈ ਯਾਰੀ ਨਹੀਂ। ਮਿਹਨਤ ਕਰਿਓ, ਮਿਹਨਤ ਕਰਿਓ, ਨਾਮ ਕਮਾਇਓ, ਮਿਹਨਤ ਕਰਿਓ, ਨਾਮ ਕਮਾਇਓ, ਕਰਨਾ ਕਿਸੇ ਨਾਲ ਸਾੜਾ ਨਹੀਂ। ਚੋਰ ਚਲਾਕੀ ਠੱਗੀ ਠੋਰੀ, ਚੋਰ ਚਲਾਕੀ ਠੱਗੀ ਠੋਰੀ, ਐਸਾ ਧਨ ਕਮਾਣਾ ਨਹੀਂ। ਚੋਰ ਚਲਾਕੀ ਠੱਗੀ ਠੋਰੀ, ਐਸਾ ਧਨ ਕਮਾਣਾ ਨਹੀਂ। ਬਹਿਸ ਬਹਿਸ ਫਿਰ ਹੁੰਦੀ ਦੇਖੀਂ, ਬਹਿਸ ਬਹਿਸ ਫਿਰ ਹੁੰਦੀ ਦੇਖੀਂ, ਵਿੱਚ ਅਸਮਾਨੇ ਚੜ੍ਹਿਆ ਗੁੱਡਾ, ਵਿੱਚ ਅਸਮਾਨੇ ਚੜ੍ਹਿਆ ਗੁੱਡਾ, ਫੇਰ ਦੁਬਾਰਾ ਲਹਿਣਾ ਨਹੀਂ। ਸੱਜਣਾ ਤੈਨੂੰ ਦਵਾਂ ਅਲਾਂਭਾ, ਫੇਰ ਦੁਬਾਰਾ ਕਹਿਣਾ ਨਹੀਂ। ਸੱਜਣਾ ਤੈਨੂੰ ਦਵਾਂ ਅਲਾਂਭਾ, ਫੇਰ ਦੁਬਾਰਾ ਕਹਿਣਾ ਨਹੀਂ। ਤੁਰ ਜਾਣਾ ਇਸ ਦੁਨੀਆ ਨੂੰ ਛੱਡ ਕੇ, ਫੇਰ ਦੁਬਾਰਾ ਆਣਾ ਨਹੀਂ। ਤੁਰ ਜਾਣਾ ਇਸ ਦੁਨੀਆ ਨੂੰ ਛੱਡ ਕੇ, ਫੇਰ ਦੁਬਾਰਾ ਆਣਾ ਨਹੀਂ। ਭੇਤ ਭਰੀ ਇਸ ਉਲਝੀ ਜਿੰਦ ਨੂੰ ਜੇ ਤੂੰ ਹੁਣ ਸੁਲਝਾਣਾ ਨਹੀਂ। ਸੱਜਣਾ ਤੈਨੂੰ ਦਵਾਂ ਅਲਾਂਭਾ, ਫੇਰ ਦੁਬਾਰਾ ਕਹਿਣਾ ਨਹੀਂ, ਫੇਰ ਦੁਬਾਰਾ ਕਹਿਣਾ ਨਹੀਂ, ਫੇਰ ਦੁਬਾਰਾ ਕਹਿਣਾ ਨਹੀਂ। Thank you.